ਅੱਜ ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦੀ ਆ ਸਪੈਸ਼ਲੀ ਲੇਡੀਜ਼ ਨੂੰ ਕਿ ਜਿਵੇਂ ਤੁਸੀਂ ਅੱਜ ਘਰੋਂ ਨਿਕਲ ਕੇ ਆਈਆਂ ਉਹ ਆਪਣੇ ਤੀਆਂ ਮਣਾਉਣ ਐਦਾਂ ਹੀ ਤੁਸੀਂ ਆਪਦੇ ਘਰੋਂ ਨਿਕਲਣਾ ਚਾਹੇ ਪੜ੍ਹਾਈ ਲਿਖਾਈ ਲਈ ਨਿਕਲੋ ਚਾਹੇ ਕੰਮਕਾਰ ਲਈ ਨਿਕਲੋ ਚਾਹੇ ਤੁਸੀਂ ਪੋਲਿਟਿਕਸ ਲਈ ਨਿਕਲੋ ਪਰ ਆਪਣੇ ਘਰੋਂ ਜ਼ਰੂਰ ਨਿਕਲੋ ਕਿਉਂਕਿ ਜਦੋਂ ਤੱਕ ਤੁਸੀਂ ਘਰੋਂ ਨਹੀਂ ਨਿਕਲਿਆ ਉਦੋਂ ਤੱਕ ਆਪਣੇ ਸਮਾਜ 'ਚ ਜਿਹੜਾ ਬਦਲਾਅ ਨਹੀਂ ਆ ਸਕਦਾ ਕਿਉਂਕਿ ਅੱਜਕੱਲ ਸਾਰੀਆਂ ਲੇਡੀਜ਼ ਨੇ ਜਿਹੜੀਆਂ ਬੜੀਆਂ ਪੜ੍ਹ ਲਿਖ ਕੇ ਆਪਦੇ ਪੈਰਾਂ ਤੇ ਖਲੋਣਾ ਚਾਹੁੰਦੀਆਂ ਨੇ ਆਪ ਪੈਸਾ ਕਮਾਉਣਾ ਚਾਹੁੰਦੀਆਂ ਨੇ ਇਹਦੇ ਵਿੱਚ ਕੋਈ ਮਾੜੀ ਗੱਲ ਨਹੀਂ ਹੈਗੀ ਹਰ ਇੱਕ ਲੇਡੀ ਦਾ ਹੱਕ ਹੈ ਕਿ ਉਹ ਪੜੇ ਲਿਖੇ ਹੋ ਅੱਗੇ ਵਧੇ ਇਹ ਜਿਹੇ ਵਧੀਆਂ ਇੰਸਟੀਟਿਊਟਸ ਆਪਣੇ ਪੰਜਾਬ 'ਚ ਬਣੇ ਹੋਏ ਨੇ ਜਿੱਥੇ ਬੱਚੇ ਪੜ੍ਹ ਲਿਖ ਰਹੇ ਨੇ ਤੇ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਸਰਕਾਰ ਇਹਨਾਂ ਬੱਚਿਆਂ ਦਾ ਸਾਥ ਦੇ ਰਹੀ ਹੈ ਅੱਜ ਮੈਨੂੰ ਕਹਿੰਦੇ ਆ ਬੜੀ ਖੁਸ਼ੀ ਹੁੰਦੀ ਹੈ ਕਿ ਸਰਕਾਰ ਨੇ 55000 ਨੌਕਰੀਆਂ ਆਮ ਤਰ੍ਹਾਂ ਦੇ ਬੱਚਿਆਂ ਨੂੰ ਦਿੱਤੀਆਂ ਨੇ ਤੇ ਉਹਦੇ 'ਚ ਜ਼ਿਆਦਾਤਰ ਜਿਹੜੀਆਂ ਨੌਕਰੀਆਂ ਨੇ ਧੀਆਂ ਨੇ ਲਈਆਂ ਨੇ ਕਿਉਂਕਿ ਧੀਆਂ ਜ਼ਿਆਦਾ ਪੜ੍ਹ ਲਿਖੀਆਂ ਅੱਜਕੱਲ੍ਹ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦੀ ਆ ਜਿਹੜੀਆਂ ਖੁਸ਼ੀਆਂ ਖੇੜੇ ਨੇ ਇਹ ਪੰਜਾਬ 'ਚ ਇਦਾਂ ਹੀ ਬਣੇ ਰਹਿਣ ਇਹ ਜਿਹੜੇ ਮੇਲਿਆਂ ਦੀ ਧਰਤੀ ਗਿਣੀ ਜਾਂਦੀ ਸੀ ਪੰਜਾਬ ਉੱਥੇ ਇਦਾਂ ਹੀ ਮੇਲੇ ਤੀਆਂ ਲੋਹੜੀਆਂ ਦੇ ਜਿਹੜੇ ਤਿਉਹਾਰ ਨੇ ਉਹ ਮਨਾਏ ਜਾਣ ਵੱਧ ਤੋਂ ਵੱਧ ਤੇ ਸਾਡੇ ਬੱਚੇ ਤਰੱਕੀਆਂ ਕਰਨ ਪੰਜਾਬ ਤਰੱਕੀਆਂ ਕਰੇ ਤੇ ਹਮੇਸ਼ਾ ਖੁਸ਼ਹਾਲ ਰਹੇ ਤੇ ਤੀਆਂ ਦਾ ਜਿਹੜਾ ਤਿਉਹਾਰ ਹੈ ਉਹ ਸਾਡੇ ਸਪੈਸ਼ਲੀ ਲੇਡੀਜ਼ ਦਾ ਤਿਉਹਾਰ ਹੈ ਸਾਲ 'ਚ ਇੱਕ ਵਾਰ ਆਉਂਦਾ ਹੈ ਤੇ ਸਾਨੂੰ ਸਾਰਿਆਂ ਨੂੰ ਬੜਾ ਚਾਹ ਹੁੰਦਾ ਕਿ ਤੀਆਂ ਜੜੀਆਂ ਪੂਰੀ ਜਸ਼ਨ ਨਾਲ ਪੂਰੀ ਖੁਸ਼ੀ ਨਾਲ ਮਨਾ ਲਈਏ ਕਿਉਂਕਿ ਸਾਰੇ ਸਾਲ ਵੇਟ ਹੁੰਦੀ ਹੈ ਵੀ ਤੀਆਂ ਕਦੋਂ ਆਉਣਗੀਆਂ ਸੋ ਅੱਜ ਅਸੀਂ ਬਹੁਤ ਖੁਸ਼ੀ ਨਾਲ ਬਹੁਤ ਵੱਡੇ ਪੱਦਰ ਤੇ ਅੱਜ ਤੀਆਂ ਮਣਾਈਆਂ ਨੇ ਬਹੁਤ ਖੁਸ਼ੀ ਮਿਲੀ ਹੈ ਮਾਨੂੰ ਤੇ ਅੱਜ ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦੀ ਆ ਸਪੈਸ਼ਲੀ ਲੇਡੀਜ਼ ਨੂੰ ਕਿ ਜਿਵੇਂ ਤੁਸੀਂ ਅੱਜ ਘਰੋਂ ਨਿਕਲ ਕੇ ਆਈਆਂ ਉਹ ਆਪਣੇ ਤੀਆਂ ਮਣਾਉਣ ਏਦਾਂ ਹੀ ਤੁਸੀਂ ਆਪਦੇ ਘਰੋਂ ਨਿਕਲਣਾ ਚਾਹੇ ਪੜ੍ਹਾਈ ਲਿਖਾਈ ਲਈ ਨਿਕਲੋ ਚਾਹੇ ਕੰਮ ਕਰ ਲਈ ਨਿਕਲੋ ਚਾਹੇ ਤੁਸੀਂ ਪੋਲਿਟਿਕਸ ਲਈ ਨਿਕਲੋ ਪਰ ਆਪਣੇ ਘਰੋਂ ਜ਼ਰੂਰ ਨਿਕਲੋ ਕਿਉਂਕਿ ਜਦੋਂ ਤੱਕ ਤੁਸੀਂ ਘਰੋਂ ਨਹੀਂ ਨਿਕਲਿਆ ਉਦੋਂ ਤੱਕ ਆਪਣੇ ਸਮਾਜ 'ਚ ਜਿਹੜਾ ਬਦਲਾਅ ਨਹੀਂ ਆ ਸਕਦਾ ਆਪਾਂ ਹਮੇਸ਼ਾ ਗੱਲ ਕਰਦੇ ਆ ਵੈਸਟਰਨ ਕੰਟਰੀਜ਼ ਦੀ ਅਮਰੀਕਾ ਬੜਾ ਐਡਵਾਂਸ ਹੈ ਜੀ ਕੈਨੇਡਾ ਬੜਾ ਐਡਵਾਂਸ ਹੈ ਉਹ ਐਡਵਾਂਸ ਟਾਈ ਹੈ ਕਿਉਂਕਿ ਉੱਥੋਂ ਦੀਆਂ ਜਿਹੜੀਆਂ ਔਰਤਾਂ ਨੇ ਉਹ ਬੰਦਿਆਂ ਦੇ ਬਰਾਬਰ ਕੰਮ ਕਰਦੀਆਂ ਨੇ ਉਹ ਓਨੇ ਹੀ ਘੰਟੇ ਕੰਮ ਕਰਕੇ ਆਉਂਦੀਆਂ ਨੇ ਜਿੰਨਾ ਇੱਕ ਬੰਦਾ ਡਿਊਟੀ ਕਰਕੇ ਆਉਂਦਾ ਓਨੇ ਘੰਟੇ ਹੀ ਇੱਕ ਲੇਡੀ ਡਿਊਟੀ ਕਰਕੇ ਆਉਂਦੀ ਸੋ ਮੇਰੀ ਤੁਹਾਡੇ ਸਾਰਿਆਂ ਅੱਗੇ ਬੇਨਤੀ ਹੈ ਕਿ ਤੁਸੀਂ ਵੀ ਆਪਦੇ ਘਰੋਂ ਨਿਕਲੋ ਆਪਦੇ ਬੱਚਿਆਂ ਨੂੰ ਵੱਧ ਤੋਂ ਵੱਧ ਆਪਦੀਆਂ ਧੀਆਂ ਨੂੰ ਪੜਾਓ ਲਿਖਾਓ ਜਿਹੜੀ ਪੜ੍ਹ ਲਿਖ ਕੇ ਜੌਬ ਕਰਨਾ ਚਾਹੁੰਦੀ ਹੈ ਉਹਨੂੰ ਜੌਬ ਕਰਨ ਦੇ ਵਿਆਹ ਦੀ ਕਾਲੀ ਨਾ ਕਰਿਓ ਕਿਉਂਕਿ ਅੱਜਕੱਲ ਸਾਰੀਆਂ ਲੇਡੀਜ਼ ਨੇ ਜਿਹੜੀਆਂ ਬੜੀਆਂ ਪੜ੍ਹ ਲਿਖ ਕੇ ਆਪਦੇ ਪੈਰਾਂ ਤੇ ਖਲੋਣਾ ਚਾਹੁੰਦੀਆਂ ਨੇ ਆਪ ਪੈਸਾ ਕਮਾਉਣਾ ਚਾਹੁੰਦੀਆਂ ਨੇ ਕਦੇ 'ਚ ਕੋਈ ਮਾੜੀ ਗੱਲ ਨਹੀਂ ਹੈਗੀ ਹਰ ਇੱਕ ਲੇਡੀ ਦਾ ਹੱਕ ਹੈ ਕਿ ਉਹ ਪੜ੍ਹੇ ਲਿਖੇ ਅੱਗੇ ਵਧੇ ਇਹ ਜਿਹੇ ਵਧੀਆ ਇੰਸਟੀਚੂਟਸ ਆਪਣੇ ਪੰਜਾਬ 'ਚ ਬਣੇ ਹੋਏ ਨੇ ਜਿੱਥੇ ਬੱਚੇ ਪੜ੍ਹ ਲਿਖ ਰਹੇ ਨੇ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਸਰਕਾਰ ਇਹਨਾਂ ਬੱਚਿਆਂ ਦਾ ਸਾਥ ਦੇ ਰਹੀ ਹੈ ਅੱਜ ਮੈਨੂੰ ਕਹਿੰਦੇ ਆ ਬੜੀ ਖੁਸ਼ੀ ਹੁੰਦੀ ਹੈ ਕਿ ਸਰਕਾਰ ਨੇ 55000 ਨੌਕਰੀਆਂ ਆਮ ਘਰਾਂ ਦੇ ਬੱਚਿਆਂ ਨੂੰ ਦਿੱਤੀਆਂ ਨੇ ਤੇ ਉਹਦੇ ਚੋਂ ਜ਼ਿਆਦਾਤਰ ਜਿਹੜੀਆਂ ਨੌਕਰੀਆਂ ਨੇ ਧੀਆਂ ਨੇ ਲਈਆਂ ਨੇ ਕਿਉਂਕਿ ਧੀਆਂ ਜ਼ਿਆਦਾ ਪੜ੍ਹ ਲਿਖੀਆਂ ਅੱਜਕੱਲ ਸਾਨੂੰ ਪੜ੍ਹਾਈ ਲਿਖਾਈ ਦੀ ਵੈਲਿਊ ਦਾ ਵੀ ਪਤਾ ਹੈ ਸਾਨੂੰ ਇਹ ਵੀ ਪਤਾ ਹੈ ਕਿ ਕੰਮ ਕਰ ਦੀ ਕੀ ਵੈਲਿਊ ਆ ਕਿਉਂਕਿ ਸਾਨੂੰ ਜਿਹੜੀ ਓਪਰਚ्युनिटी ਆ ਬੜੀ ਲੇਟ ਮਿਲੀ ਮੁੰਡਿਆਂ ਤੋਂ ਜੇ ਹੁਣ ਇਹ ਓਪਰਚ्युनिटी ਸਾਨੂੰ ਮਿਲੀ ਅਸੀਂ ਸਾਨੂੰ ਚਾਹੀਦਾ ਕਿ ਇਹਨੂੰ ਪੂਰਾ ਗ੍ਰੈਬ ਕਰੀਏ ਇਹਨੂੰ ਗਵਾਈਏ ਨਾ ਤੇ ਪੜ੍ਹ ਲੈ ਕੇ ਆਪਦੇ ਮਾਪਿਓ ਦਾ ਆਪਦੇ ਸਮਾਜ ਚ ਰਿਸ਼ਤੇਦਾਰਾਂ ਦਾ ਭੈਣ ਭਰਾਵਾਂ ਦਾ ਨਾਮ ਹੈ ਆਪਣੇ ਟੀਚਰਸ ਦਾ ਨਾਮ ਹੈ ਉੱਚਾ ਕਰੀਏ ਪਹਿਲਾ ਜ਼ਮਾਨਾ ਹੁੰਦਾ ਸੀਗਾ ਵੀ ਮਾਪਿਓ ਸੋਚਦੇ ਸੀਗੇ ਕਿ ਧੀ ਹੋਗੀ ਪਤਾ ਨਹੀਂ ਕਿਵੇਂ ਪੜਾਵਾਂਗੇ ਲਿਖਾਵਾਂਗੇ ਕਿੱਥੋਂ ਦਾਜ ਇਕੱਠਾ ਕਰਾਂਗੇ ਕਿਵੇਂ ਤੋਰਾਂਗੇ ਪਰ ਅੱਜ ਕੱਲ ਤਾਂ ਜ਼ਮਾਨਾ ਪੁੱਠਾ ਹੋ ਗਿਆ ਮੁੰਡੇ ਵਾਲਿਆਂ ਨੂੰ ਦਾਜ ਦੇਣਾ ਪੈ ਰਿਹਾ ਮੁੰਡੇ ਵਾਲੇ ਚ ਕਹਿੰਦੇ ਨੇ ਵੀ ਜਿੰਨਾ ਮਰਜ਼ੀ ਪੈਸਾ ਲੈ ਲਓ ਸਾਨੂੰ ਪੜ੍ਹੀ ਲਿਖੀ ਕੁੜੀ ਚਾਹੀਦੀ ਸੋ ਹਰ ਜ਼ਮਾਨਾ ਆ ਗਿਆ ਅੱਜ ਕੱਲ ਮੇਰੀ ਇੰਨੀ ਕਿ ਬੇਨਤੀ ਹੈ ਕਿ ਤੁਸੀਂ ਪੜ੍ਹੋ ਲਿਖੋ ਵਧੋ ਸਾਨੂੰ ਖੁਸ਼ੀ ਮਹਿਸੂਸ ਹੁੰਦੀ ਹੈ ਜਦੋਂ ਸਾਡੀਆਂ ਪੰਜਾਬ ਦੀਆਂ ਧੀਆਂ ਨੇ ਉੱਚੇ-ਉੱਚੇ ਰੈਂਕ ਤੇ ਵੱਡੇ-ਵੱਡੇ ਆਫੀਸਰਸ ਲੱਗਦੀਆਂ ਨੇ ਤੁਸੀਂ ਅੱਜ ਦੇਖਿਓ ਪੰਜਾਬ ਚ ਡੀਸੀ ਨੇ ਉਹ ਕੁੜੀਆਂ ਲੱਗੀਆਂ ਹੋਈਆਂ ਨੇ ਐਸਐਸਪੀ ਕੁੜੀਆਂ ਲੱਗੀਆਂ ਹੋਈਆਂ ਨੇ ਐਸਪੀ ਦੇ ਰੈਂਕ ਤੇ ਕੁੜੀਆਂ ਲੱਗੀਆਂ ਹੋਈਆਂ ਨੇ ਸੋ ਕੋਈ ਰੈਂਕ ਇਹ ਜਿਹਨੀ ਹੈਗਾ ਜਿਹਦੇ ਚ ਕੋਈ ਵਿਤਕਰਾ ਕੀਤਾ ਜਾਵੇ ਸਰਕਾਰ ਓਨੀ ਓਪਰਚੁਨਿਟੀ ਕੁੜੀਆਂ ਨੂੰ ਦੇ ਰਹੀ ਓਨੀ ਮੁੰਡਿਆਂ ਨੂੰ ਦੇ ਰਹੀ ਹੈ ਸਾਨੂੰ ਸਿਰਫ ਲੋੜ ਹੈ ਕਿ ਅਸੀਂ ਪੜ੍ਹੀਏ ਲਿਖੀਏ ਅਸੀਂ ਮੈਰਿਟ ਦੀ ਲਿਸਟ 'ਚ ਆਈਏ ਅਸੀਂ ਵਧੀਆ ਨੌਕਰੀਆਂ ਲਈਏ ਸੋ ਅੱਜ ਮੈਨੂੰ ਪਰਸਨਲ ਤੌਰ ਤੇ ਜੇ ਮੈਂ ਗੱਲ ਕਹਾ ਤਾਂ ਬਹੁਤ ਖੁਸ਼ੀ ਮਹਿਸੂਸ ਹੋਈ ਹੈ ਤੇ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦੀ ਹਾਂ ਮੈਨੂੰ ਇਦਾਂ ਲੱਗਦਾ ਜਿਵੇਂ ਮੈਂ ਆਪਣੀ ਮਾਂ ਕੋ ਲੱਗੀ ਕਿਉਂਕਿ ਇੰਨਾ ਪਿਆਰ ਹੈ ਮੇਰਾ ਮੈਮ ਦੇ ਨਾਲ ਜਦੋਂ ਵੀ ਮੈਮ ਬੁਲਾਉਂਦੇ ਨੇ ਮੈਥੋਂ ਨਾ ਨਹੀਂ ਕੀਤੀ ਜਾਂਦੀ ਮੈਨੂੰ ਹਮੇਸ਼ਾ ਹੁੰਦਾ ਕਿ ਮੈਂ ਪਹੁੰਚਾਂ ਜ਼ਰੂਰ ਜਿਵੇਂ ਮਰਜ਼ੀ ਪਹੁੰਚਾਂ ਕਿਉਂਕਿ ਕਈ ਰਿਸ਼ਤੇ ਇਹੋ ਜਿਹੇ ਹੁੰਦੇ ਨੇ ਜਿਹੜੇ ਰੂਹ ਦੇ ਹੁੰਦੇ ਨੇ ਮੇਰਾ ਉਹ ਜਿਹਾ ਰਿਸ਼ਤਾ ਮੈਡਮ ਨਾਲ ਬਣ ਚੁਕਿਆ ਸੋ ਬਹੁਤ ਖੁਸ਼ੀ ਹੁੰਦੀ ਆ ਤੁਹਾਡੇ ਸਾਰਿਆਂ ਦਾ ਜਦੋਂ ਸਾਥ ਹੁੰਦਾ ਬਹੁਤ ਵਧੀਆ ਤਰੀਕੇ ਨਾਲ ਤੀਆਂ ਅੱਜ ਖੁਸ਼ੀ ਨਾਲ ਮਨਾਈਆਂ ਨੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦੀ ਆ ਜਿਹੜੀਆਂ ਖੁਸ਼ੀਆਂ ਖੇੜੇ ਨੇ ਇਹ ਪੰਜਾਬ 'ਚ ਇਦਾਂ ਹੀ ਬਣੇ ਰਹਿਣ ਇਹ ਜਿਹੜੇ ਮੇਲਿਆਂ ਦੀ ਧਰਤੀ ਗਿਣੀ ਜਾਂਦੀ ਸੀ ਪੰਜਾਬ ਉਥੇ ਇਦਾਂ ਹੀ ਮੇਲੇ ਤੀਆਂ ਲੋੜੀਆਂ ਦੇ ਜਿਹੜੇ ਤਿਉਹਾਰ ਨੇ ਉਹ ਮਨਾਏ ਜਾਣ ਵੱਧ ਤੋਂ ਵੱਧ ਤੇ ਸਾਡੇ ਬੱਚੇ ਤਰੱਕੀਆਂ ਕਰਨ ਪੰਜਾਬ ਤਰੱਕੀਆਂ ਕਰੇ ਤੇ ਹਮੇਸ਼ਾ ਖੁਸ਼हाल ਰਹੇ ਸੋਇਨੀ ਕੋ ਅੱਜ ਤੁਸੀਂ ਮੇਰੀ ਬੇਨਤੀ ਕਬੂਲ ਕਰੋ ਬਹੁਤ ਤੁਹਾਡੇ ਚ ਵੀ ਚਾਹ ਸੀ ਸਗਾ ਸਾਰਿਆਂ ਚ ਤੇ ਉਹਨਾਂ ਹੀ ਸੱਚ ਜਾਣਿਓ ਮੇਰੇ ਅੰਦਰ ਵੀ ਉਹਨਾਂ ਹੀ ਚਾਹ ਹੈ ਤੁਹਾਨੂੰ ਮਿਲਣ ਦਾ ਮੈਨੂੰ ਵੀ ਉਹਨੀ ਹੀ ਖੁਸ਼ੀ ਹੁੰਦੀ ਹੈ ਜਦੋਂ ਤੁਸੀਂ ਸਾਰੇ ਪਿਆਰ ਨਾਲ ਮਿਲਦੇ ਹੋ ਦਿਲ ਖੁਸ਼ ਹੋ ਜਾਂਦਾ ਆਪਣੇ ਦੁੱਖ ਦਰਦ ਸਾਰੇ ਭੁੱਲ ਜਾਂਦੇ ਨੇ ਤੁਹਾਡੇ ਚਿਹਰੇ ਯਾਦ ਰਹਿੰਦੇ ਨੇ ਵੀ ਇੰਨੇ ਚਾਹ ਨਾਲ ਮਿਲਦੇ ਹੋ ਸੋ ਧੰਨਵਾਦ ਤੁਹਾਡੇ ਸਾਰਿਆਂ ਦਾ ਇੱਥੇ ਪਹੁੰਚਣ ਲਈ ਮੈਂ ਜਿੰਨਾ ਵੀ ਧੰਨਵਾਦ ਕਰਾਂ ਥੋੜਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ